ਅਚੇਚੇ ਤੌਰ ਤੇ ਸਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ 450 ਸਾਲਾ ਗੁਰਤਾ ਗੱਦੀ ਦਿਵਸ ਭਾਂਤਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਜੋਤੀ ਜੋਤ ਦਿਵਸ ਉਹ ਕੌਮ ਨੇ ਬਹੁਤ ਵੱਡੇ ਸਹਿਯੋਗ ਦੇ ਨਾਲ ਉਤਸ਼ਾਹ ਨਾਲ ਮਨਾਇਆ ਲਗਭਗ 1 ਮਹੀਨਾ ਸੰਗਤਾਂ ਨੇ ਵਹੀਰਾਂ ਘੱਟ ਕੇ ਉਸ ਜੋੜ ਮੇਲੇ ਦੇ ਵਿੱਚ ਕਿਉਂਕਿ ਉਹਦੇ ਆਮ ਕਰਕੇ ਉਹਨੂੰ ਮੇਲਾ ਹੀ ਕਿਹਾ ਜਾਂਦਾ ਸੀ ਤੇ ਐਤਕੀ 450 ਸਾਲਾਂ ਤੇ ਜੈਸ ਭਾਰੀ ਇਤਸ਼ਾਹ ਨੇ ਸੰਗਤਾਂ ਨੇ ਵਿੱਚ ਉਹ ਸ਼ਮੂਲੀਅਤ ਕੀਤੀ ਆ ਸਮੂਚੀਆਂ ਸੰਗਤਾਂ ਦਾ ਸਹਿਯੋਗ ਬਾਤ ਤੇ ਸਮੂਹ ਜਥੇਬੰਦੀਆਂ ਦਾਮਤਮੀ ਟਕਸਾਲ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਕਾਰ ਸੇਵਾ ਵਾਲੇ ਬਾਬੇ ਨਿਰਮਲੇ ਅਦਾਸੀ ਸਿੰਘ ਸੁਭਾਵਾਂ ਤੇ ਸੁਸਾਇਟੀਆਂ ਉਹਨਾਂ ਸਾਰਿਆਂ ਦਾ ਸ਼੍ਰੋਮਣੀ ਕਮੇਟੀ ਦਾ ਅੱਜ ਦੀ ਐਗਜ਼ੀਕਟਿਵ ਤਹਿਤੋਂ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਤਨ ਮਨ ਤੇ ਧਨ ਦੇ ਨਾਲ ਬਹੁਤ ਵੱਡਾ ਯੋਗਦਾਨ ਪਾਇਆ ਨਾਲ ਅੱਜ ਦੀ ਐਗਜ਼ੀਕਟਿਵ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੱਲੋਂ ਅਪਣਾਏ ਨਰਾਤਾત્મક ਰਵਈਏ ਦੀ ਵੀ ਸਾਖਤਨ ਕੀਤੀ ਕਰਦੀ ਨਰਾਾਤਮਕ ਰਵਈਆ ਇਸ ਕਰਕੇ ਆ ਕਿ ਸਾਰੀਆਂ ਗੱਲਾਂ ਡਿਵੈਲਪਰ ਨਾਲ ਨਹੀਂ ਡਿਵੈਲਪਮੈਂਟ ਨਾਲ ਨੇ ਸੰਬੰਧਤ ਹੁੰਦੀਆਂ ਪਰ ਸ਼ਤਾਬ ਦੀਆਂ ਵੇਲੇ ਉਸ ਨਗਰ ਨੂੰ ਉਸ ਸ਼ਹਿਰ ਨੂੰ ਵੱਡੀ ਤਰਜੀਹ ਦਿੱਤੀ ਜਾਂਦੀ ਹੈ ਜਿਹਦਾ ਜਿੰਦਾ ਸਬੂਤ ਵਿਹਾਰ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੀ ਆ ਕਿ ਪਟਨਾ ਸਾਹਿਬ ਸ਼ਤਾਬ ਦੀ ਮਨਾਈ ਜਾਂ ਹਜੂਰ ਸਾਹਿਬ ਸ਼ਤਾਬਦੀ ਮਨਾਈ ਤੇ ਉੱਥੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਟੀ ਵੀ ਨਹੀਂ ਮਹੱਇਆ ਕਰਵਾ ਸਕੀ ਇਹ ਮੈਂ ਸਮਝਦਾ ਗੁਰੂ ਸਾਹਿਬ ਦੀ ਅਸੀਸ ਗੀ ਪੇ ਲੱਖਾਂ ਦੀ ਤਦਾਦ ਸੰਗਤਾਂ ਆਈਆਂ ਕਿਸੇ ਦਾ ਗੁਰੂ ਸਾਹਿਬ ਜੀ ਨੇ ਬਾਲ ਪੈਂਗਾ ਨਹੀਂ ਹੋਣ ਦਿੱਤਾ ਕੋਈ ਲਾ ਐਂਡ ਆਰਡਰ ਦੀ ਸਮੱਸਿਆ ਨਹੀਂ ਆਈ ਪਰ ਸਰਕਾਰ ਨੇ ਘਟ ਨਹੀਂ ਗੁਜ਼ਾਰੀ ਤੇ ਇਹ ਵੀ ਅੱਜ ਦੀ ਜਿਹੜੀ ਅਕਜਟਬਿਆ ਇੱਕ ਹੋਰ ਨਿੰਦਾ ਕਰਦੀ ਏ ਸਰਕਾਰ ਦੀ ਜਿਹੜੀ ਏ ਸ਼ਤਾਬ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਆ ਦੂਸਰਾ ਕਿਉਂਕਿ ਹੁਣ ਜਿਹੜਾ ਆਉਂਦਾ ਸਮਾਂ ਆ ਉਹਦੇ ਵਿੱਚ 350 ਸਾਲਾ ਸ਼ਹੀਦ ਦੀ ਪੁਰਬ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆ ਰਿਹਾ ਜਿਹੜਾ 225 ਨਵੰਬਰ ਦੇ ਵਿੱਚ ਜਿਹੜਾ ਆ ਮਨਾਇਆ ਜਾਣਾ 350 ਸਾਲ ਦਾ 350 ਸਾਲਾ ਤੇ 사ਤਗੁਰ 칼ਗੀਧਰ ਪਾਤਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਉਹ ਕਿਉਂਕਿ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਤੇ ਨਾਲ குரு ਤੇਗ বাহাদুর ਪਾਤਸ਼ਾਹ ਜੀ ਦੇ ਅਨੰਨ ਸੇਵਾਦਾਰ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਦੇ ਭਾਈ ਸਤੀਦਾਸ ਜੀ ਦਾ ਵੀ 350 ਸਾਲਾ ਇਹ ਸ਼ਹੀਦੀ ਦਿਹਾੜਾ ਜਿਹੜਾ ਆ ਗੁਰੂ ਸਾਹਿਬ ਦਾ ਗੁਰਪੁਰਬ ਦੇ ਤੌਰ ਤੇ ਰਸ਼ੀਦਦੀ ਪੁਰਬ ਇਹ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾਊਗਾ ਜਿਹਦੇ ਲਈ ਆਉਂਦੇ ਦਿਨਾਂ ਚ ਸਬ ਕਮੇਟੀ ਜਿਹੜੀ ਉਹ ਸਾਰਿਆਂ ਸਮਾਗਮਾਂ ਲਈ ਮਨਾਉਂ ਬਣਾਤੀ ਜਾਊਗੀ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਵਾਸਤੇ ਪ੍ਰਬੰਧ ਵਾਸਤੇ ਤੇ ਜੋਗ ਅਗਵਾਈ ਦੇਣ ਲਈ ਭਾਵੇਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਗਵਾਈ ਕਰਨੀ ਹੈ ਇਹ ਵੀ ਵੱਡੇ ਪੱਧਰ ਤੇ ਮਨਾਇ ਜਾਊਗੀ ਦੂਜਾ ਮਗਾ ਲਿਆ ਸਰਕਾਰ ਵੱਲੋਂ ਸ਼ਲਾਂਗ ਦੇ ਵਿੱਚ ਜਿਹੜੀ ਇੱਕ ਪੰਜਾਬੀ ਕਲੋਨੀ ਆ ਉਥੋਂ ਦੇ ਘਰ ਟਾਉਣ ਲਈ ਤੇ ਗੁਰੂ ਘਰ ਨੂੰ ਢਾਉਣ ਲਈ ਕਾਰਵਾਈ ਉਹਨਾਂ ਦੀਆਂ ਸਰਕਾਰਾਂ ਚਲਾ ਰਹੀਆਂ ਸੀ ਜਿਹਦੇ ਲਈ ਸ਼੍ਰੋਮਣੀ ਕਮੇਟੀ ਦਾ ਸਾਡਾ ਇੱਕ ਵਕਤ ਮਹਿਤਾ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਉਥੋਂ ਦੇ ਚੀਫ ਆਪਣੇ ਸਕੱਤਰ ਸਾਹਿਬ ਨੂੰ ਤੇ ਉਥੋਂ ਦੇ ਗਵਰਨਰ ਸਾਹਿਬ ਨੂੰ ਉਹ ਮਿਲ ਕੇ ਆਏ ਆ ਤੇ ਇਹ ਵੀ ਕਿਹਾ ਕਿਉਂਕਿ ਲੰਬੇ ਅਰਸੇ ਤੋਂ ਦੇਸ਼ ਦੇ ਆਜ਼ਾਦ ਹੋਣ ਤੋਂ 100 150 ਸਾਲ ਪਹਿਲਾਂ ਦੇ ਉੱਥੇ ਜਿਹੜੇ ਪੰਜਾਬੀ বাসਦੇ ਆ ਮੇਰਾ خیال ਉਹ ਜੇ 1850 ਤੋਂ ਵੀ ਪਹਿਲੇ ਕੈਲਮਾ ਜਾਂ ਇੱਥੇ ਦੇ ਲੱਗ-ਪਾਗੋ বাসਦੇ ਆ ਉਹਨਾਂ ਦੇ ਉੱਥੋਂ ਘਰ ਨਾਂਟ ਆਏ ਜਾਣ ਤੇ ਜਿਹੜਾ ਗੁਰੂ ਘਰ ਆ ਉਹ ਗੁਰੂ ਘਰ ਖਾਸ ਕਰਕੇ ਉੱਥੋਂ ਦੀ ਬਸੋਂ ਨੇ ਬੜੀ ਨੀਂਦ ਦੇ ਨਾਲ ਬਣਾਇਆ ਸੀ ਉਹ ਟਾਇਆ ਨਾ ਜਾਵੇ ਸੋ ਇਹ ਵੀ ਜਾ ਕੇ ਸ੍ਰੀਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਲਾਮਕ ਦੇ ਵਿੱਚ ਜਾੜ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਉੱਥੇ ਤੇ ਅੱਜ ਦਾ ਹਾਊਸ ਮਗਾਲਿਆ ਦੇ ਮੁੱਖ ਮੰਤਰੀ ਸ਼੍ਰੀ ਸੰਗਮਨ ਨੂੰ ਅਪੀਲ ਕਰਦਾ ਕਿ ਗੁਰੂ ਘਰ ਦੀ ਕਾਰਵਾਈ ਜਿਹੜੀ ਆ ਉਹਨੂੰ ਟਾਉਣ ਦੀ ਤਰੰਤ ਜਿਹੜੀ ਆ ਰੋਕ ਲਾਈ ਜਾਵੇ ਤੇ ਜਿਹੜੇ ਉਥੋਂ ਦੇ ਜਿਹੜੇ ਸਥਾਨਕ ਬਸਨੀਕ ਸਿੱਖਿਆ ਉਹਨਾਂ ਦੀਆਂ ਰਹਿਚਾਂ ਦਾ ਜਿਹੜਾ ਆ ਉਹ ਵੀ ਤੇ ਉਹਨਾਂ ਦੇ ਆਪਣੇ ਹੱਕਾਂ ਦਾ ਜਿਹੜਾ ਆ ਉਹਦੀ ਵੀ ਜਿਹੜੀ ਯਾਤ ਸੁਰੱਖਿਆ ਚਕੀਨੀ ਬਣਾਈ ਜਾਵੇ ਸੋ ਇਹਦੇ ਨਾਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਬਜੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਔਰ ਉਹਨਾਂ ਦੇ ਨਾਲ ਦੇਸ਼ ਦੇ ਹੋਮ ਮਿਨਿਸਟਰ ਸ੍ਰੀ ਅਮਉਤ ਸ਼ਾਹ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਇਹਦੇ ਵਿੱਚ ਕਿਉਂਕਿ ਸਿੱਖਾਂ ਨਾਲ ਉਹ ਕੱਲੀ ਇਨਵੋਲਵ ਆ ਉਹ ਵਿੱਚ ਇਨਵੋਲ ਉਹ ਸਟੇਟ ਦੀ ਸਰਕਾਰ ਨੂੰ ਡਾਇਰੈਕਸ਼ਨ ਦੇਣ ਤਾਂ ਕਿ ਉੱਥੋਂ ਦੇ ਸਿੱਖਾਂ ਦੀ ਸੁਰੱਖਿਆ ਚ ਕਿੰਨੀ ਬਣਾਈ ਜਾਵੇ ਤੇ ਉਹ ਗੁਰਦੁਆਰਾ ਢਾਉਣ ਦੀ ਜਿਹੜੀ ਪ੍ਰਕਿਰਿਆ ਆ ਉਹ ਤੁਰੰਤ ਰੋਕੀ ਜਾਵੇ ਸੋ ਇਹਦੇ ਨਾਲ ਹੀ ਸਬੰਧਤ ਕਾਲਕ ਸਾਤਗੁਰ ਗੁਰੂ ਨਾਨਕ ਦੇ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਵੀ ਸੀ ਜਿਹੜਾ ਉਹ ਪਵਿੱਤਰ ਧਰਤੀ ਕਰਤਾਰਪੁਰ ਦੀ ਧਰਤੀ ਆ ਉਸ ਧਰਤੀ ਦੇ ਸਤਿਗੁਰਾਂ ਨੇ ਲਗਭਗ 18-19 ਸਾਲ ਦਾ ਸਮਾਂ ਉੱਥੇ ਬਤਾਇਆ ਤੇ ਸਿੱਖਾਂ ਦੀ ਚਾਹਨਾ ਵੀ ਆ ਕਿ ਉਹ ਉੱਥੇ ਜਾ ਕੇ ਨਤਮਸਤ ਵੀ ਹੋਣ ਤੇ ਉਹ ਗੁਰਪ੍ਰਬ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਵੇ ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਨਨਕਾਣਾ ਸਾਹਿਬ ਹੋਇਆ ਉਹ ਕਿਉਂਕਿ ਵੀਜ਼ਾ ਲੈ ਕੇ ਜਾਣਾ ਪੈਂਦਾ ਇੱਥੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਜਿੱਨਾ ਉਹ ਉਪਰਾਲਾ ਉੱਥੇ ਕੀਤਾ ਤੁਸੀਂ ਕੋਰੀਡੋਰ ਬਣਾਉਣ ਦਾ ਧੰਨਵਾਦ ਆ ਤੁਹਾਡਾ ਉਥੋਂ ਦੀ ਪਾਕਿਸਤਾਨ ਦੀ ਸਰਕਾਰ ਦਾ ਵੀ ਤੇ ਇੰਡੀਆ ਦੀ ਸਰਕਾਰ ਦਾ ਵੀ ਪਰ ਪਾਸਪੋਰਟ ਦੀ ਸ਼ਰਤ ਭਾਰਤ ਸਰਕਾਰ ਤੁਰੰਤ ਖਤਮ ਕਰੇ ਕਿਉਂਕਿ ਆਧਾਰ ਕਾਰਡ ਬੰਦੇ ਦੀ ਆਈਡੈਂਟੀਫਿਕੇਸ਼ਨ ਹੈਗੀ ਆ ਤੇ ਨਾਲ ਜਿਹੜਾ ਵੀਜ਼ਾ ਅਪਲਾਈ ਉਹ ਜਿਹੜਾ ਔਨਲਾਈਨ ਅਪਲਾਈ ਕਰਦੇ ਆ ਸੌਦਾ ਸੈਂਟਰ ਦੇ ਵਿੱਚ ਉਹ ਵੀ ਖਤਮ ਕੀਤਾ ਜਾਵੇ ਤਾਂ ਕਿ ਸਿੱਖ ਜਿਹੜੇ ਆ ਬਹੁਤਾਂ ਦੇ ਵਿੱਚ ਸਵੇਰੇ ਜਾਣਾ ਸ਼ਾਮ ਨੂੰ ਵਾਪਸ ਆ ਜਾਣਾ ਤੇ ਆਪਣੇ ਪਵਿੱਤਰ ਦਿਹਾੜੇ ਜਿਹੜੇ ਆ ਉੱਥੇ ਜਾ ਕੇ ਉਸ ਧਰਤੀ ਤੇ ਮਨਾਵੇ ਇਹ ਵੀ ਸਰਕਾਰ ਨੂੰ ਸੈਂਟਰ ਦੀ ਸਰਕਾਰ ਨੂੰ ਅੱਜ ਦਾ ਹੌਸ ਜਿਹੜਾ ਆ ਉਹ ਅਪੀਲ ਕਰਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਬਣੀ ਜਾ ਰਹੀ ਆ ਕਿ ਇੱਕ ਐਮਪੀ ਬਣੀ ਆ ਨਵੀਂ ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾ ਲੈਣੀ ਸ਼ੁਰੂ ਕਰ ਦਿੱਤੀ ਆ ਤੇ ਮੈਂ ਸਮਝਦਾ ਉਹ ਕਿਤੇ ਭਾਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਇਹ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ ਆਪਣੇ ਕਰਨ ਦਾ ਇਹਨੇ ਯਤਨ ਕੀਤਾ ਉਹ ਫਿਲਮ ਸੀ ਐਮਰਜੈਂਸੀ ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ ਪਰ ਉਹਦੇ ਵਿੱਚ ਜਿਹੜਾ ਕਰਨਾਤਮਕ ਤੌਰ ਦੇ ਉੱਤੇ ਦੇਖੋ 75 ਦੇ ਵਿੱਚ ਐਮਰਜੈਂਸੀ ਲੱਗੀ 77 ਦੇ ਵਿੱਚ ਉਹ ਖਤਮ ਹੋ ਗਈ ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਯੋਗਦਾਨ ਨਹੀਂ ਪਾਇਆ ਜੇ ਮੈਂ ਕਹਿ ਲਵਾਂ ਐਮਰਜੈਂਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਹੋ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ਼ੇਰ ਜਾਇਆ ਪ੍ਰਕਾਸ਼ ਉਹਨਾਂ ਨੇ ਇਹ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ 1970 ਵਿੱਚ ਕਿਹਾ ਸੀ ਭੇਜੇ ਅੱਜ ਸਿੱਖੇ ਉਦਮ ਅਪਰਾਲਾ ਨਾ ਕਰਦੇ ਸ਼ੋਮਣੀ ਕਾਦੀ ਦਾ ਨਾਮ ਉਦਮ ਅਪਰਾਲਾ ਕਰਦਾ ਤੇ ਸ਼ਾਇਦ ਹਾਲੇ ਅਸੀਂ ਜੇਹਲਾਂ ਚ ਰਹਿੰਦੇ ਸੋ ਇਹ ਤਾਂ ਮੇਰਾ ਖਿਆਲ ਤਦ ਜੰਮੀ ਵੀ ਨਹੀਂ ਹੋਣੀ ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਹ ਦਿਨ ਉੱਥੇ ਸਟੇਜ ਤੇ ਵੀ ਕਿਹਾ ਸੀ ਸਾਡੇ ਕੌਮ ਦੇ ਮਹਾਨ ਸ਼ਹੀਦ ਮਹਾਨ ਨਾਇਕ ਐਵੇਂ ਨਹੀਂ ਅਕਾਲ ਤੱਕ ਤੋਂ ਦਰਜਾ ਮਿਲਦਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਕ੍ਰਨਾਤਮਕ ਤੌਰ ਤੇ ਅਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾ ਲੈਣਾ ਇਹਦੀ ਬਹੁਤ ਅੱਜ ਦਾ ਹਾਊਸ ਵੀ ਚੇਚੇ ਤੌਰ ਤੇ ਐਗਜੈਕਟਿਵ ਜਿਹੜੀ ਇਹਦੀ ਨਿੰਦਾ ਹੀ ਨਹੀਂ ਕਰਦੀ ਇਹ ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਫਿਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਆਪਣਾ ਜੋਰ ਆਪਾਂ ਰੋਸ ਮਜਾਰਾ ਨਹੀਂ ਫਿਰ ਰੋਸ ਮਜਾਰਾ ਤਾਂ ਇੱਕ ਬੱਕਰਾ ਹੁੰਦਾ ਤੇ ਅੱਜ ਦੇ ਇਸ ਐਗਜੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ ਪਿੱਛੇ ਆਪਣਾ ਪੰਜਾਬ ਆਇਆ ਜਾਂ ਹੁਣ ਆ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ ਉਸ ਫਿਲਮ ਦੇ ਉੱਤੇ ਦਾ ਕੱਟ ਮਾਰਨ ਨੂੰ ਤਿਆਰ ਹੋ ਗਿਆ ਦਵਾ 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 ਤੇ ਇਹ ਇਹ ਜਿਹੜੀ ਐਮਪੀ ਸਾਭਾ ਨੂੰ ਇਹਨੂੰ ਦਵਾ ਦਵਾ ਹਰੀ ਚੰਡੀ ਵੀਰ ਜਨ ਸਰ ਦੇਤੀ ਸੈਂਸਰ ਬੋਰਡ ਨੇ ਭਈ ਭਾਈ ਚਲਾਈ ਜਾ ਸਕਦੀ ਆ ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਨੇ ਤਾਂ ਕੀਤਾ ਕੱਖ ਨਹੀਂ ਹਾਈ ਕੋਰਟ ਦੇ ਵਿੱਚ ਮਸਲਾ ਚੱਲਿਆ ਗਿਆ ਸੋ ਮੇਰਾ ਕਹਿਣ ਤੋਂ ਭਾਵ ਏ ਵੀ ਅੱਜ ਦਾ ਹਾਊਸ ਜਿਹੜਾ ਆਪਣਾ ਐਡਜੈਕਟਿਵ ਆ ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਦੀ ਆ ਕਿ ਇਹ ਜਿਹੜੀ ਮਰਿਆਦਾ ਤੋਂ ਉਲਟ ਚੁਣਿਆਂ ਤੇ ਲੋਕਾਂ ਨੇ ਲੋਕ ਸੇਵਾ ਲਈ ਸੀ ਤੇ ਆ ਪਿਛਲੇ ਦਿਨ ਹੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਫੇਜੀ ਬਿੱਲ ਮੁੜ ਕੇ ਆਉਣੇ ਚਾਹੀਦੇ ਆ ਇਹ ਹਜੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫਰਤ ਪੈਲੇ ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹੌਸੇਗਾ ਇਹ ਬੈਠ ਕੇ ਡਿਸਕਸ ਕੀਤਾ ਤੇ ਇਹਦੀ ਵੀ ਨਕੀਦੀ ਕੀਤੀ ਹੈ ਨਕੀਦੀ ਨਹੀਂ ਕੀਤੀ ਇਹਦੇ ਤੇ ਰੋਕ ਲਾਉਣ ਦੀ ਵੀ ਤਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਆ ਇੱਕ ਸਾਡਾ ਬੜੇ ਲੰਬੇ ਅਰਸੇ ਤੋਂ ਭਾਵੇਂ ਸਾਡਾ ਦਿੱਲੀ ਮਿਸ਼ਨ ਉਹ ਉੱਥੇ ਦਿੱਲੀ ਵਿਖੇ ਚੱਲ ਰਿਹਾ ਪਰ ਅੱਜ ਐਗਜ਼ੈਕਟਿਵ ਨੇ ਇਹ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉਥੇ ਜਿਹੜੇ ਸਾਡੇ ਕੋਈ ਜਾਂਦੇ ਵੀਰ ਬਾਂਧੀ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਆ ਉਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉਥੇ ਖੂਬਸੂਰਤ ਇਮਾਰਤ ਵੀ ਹੋਵੇ ਜਿੱਥੇ ਰਹਿਣ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ ਦਿੱਲੀ ਜਿਹੜਾ ਮਿਸ਼ਨ ਆ ਸਿੱਖ ਮਿਸ਼ਨ ਉਹ ਵੀ ਸਫਲਤਾਪੂਰਕ ਚੱਲੇ ਭਾਵੇਂ ਸਫਲਤਾਪੂਰਕ ਚੱਲ ਰਿਹਾ ਉਹ ਪਰ ਫਿਰ ਵੀ ਅੱਜ ਦੇ ਐਗਜ਼ੈਕਟਿਵ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਲਈ ਉਥੋਂ ਕੋਈ ਵੀ ਜਿਹੜਾ ਪ੍ਰਾਪਰਟੀ ਵੇਚਦੇ ਉਹਨਾਂ ਦੇ ਨਾਲ ਅਚੇਚੇ ਤੌਰ ਤੇ ਗੱਲ ਕਰਕੇ ਉਹ ਜ਼ਮੀਨ ਤਨਾਦ ਖਰੀਦ ਲਈ ਜਾਵੇ ਤਾਂ ਕਿ ਵਧੀਆ ਜਿਹੜਾ ਉਹ ਪ੍ਰਬੰਧ ਦਿੱਲੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲ ਸਕੇ ਇੱਕ ਸਾਡੇ ਭਾਵੇਂ ਲੰਬੇ ਅਰਸੇ ਦੀ ਸਾਡੀ ਇੱਕ ਚੱਲਦੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਉਸ ਬੰਦਾ ਸਿੰਘ ਬਹਾਦਰ ਦੀ ਡਿਫੈਂਸ ਅਕੈਡਮੀ ਦੇ ਵਿੱਚੋਂ ਐਤਕੀ ਸਾਡੇ ਦੋ ਬੱਚੇ ਪਾਸ ਹੋ ਕੇ ਐਨਡੀਏ ਦੇ ਵਿੱਚ ਗਏ ਆ ਜਿੱਥੇ ਉਹਨਾਂ ਬੱਚਿਆਂ ਦੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਭਵਿੱਖ ਲਈ ਚੰਗੇ ਭਵਿੱਖ ਲਈ ਅਸੀਂ ਧੰਨਵਾਦ ਕਰਦੇ ਆਂ ਨਾਲ ਇਹ ਵੀ ਯਤਨ ਕਰਾਂਗੇ ਕਿ ਉਹ ਸਿੱਖ ਚਿਹਰਿਆਂ ਨੂੰ ਵੱਧ ਤੋਂ ਵੱਧ ਦਸਤਾਰ ਧਾਰੀਆਂ ਨੂੰ ਅਗਲੇ ਸੈਸ਼ਨਾਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਿਹੜੀ ਉਹ ਸਾਰੀ ਅਗਵਾਈ ਦਿੱਤੀ ਜਾ ਸਕੇ ਇੱਕ ਪਿਛਲੇ ਦਿਨੀ ਮੈਂ ਤੇ ਜਸੇਦਾਰ ਅਕਾਲਤਖ ਸਾਹਿਬ ਤੇ ਭਾਈ ਭਗਵਾਨ ਸਿੰਘ ਜੀ ਸਿਆਲਕਾ ਅਸੀਂ ਭਾਈ ਰਾਜੋਵਾਨਾ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ ਉਸ ਮੁਲਾਕਾਤ ਦੇ ਵਿੱਚ ਫਿਰ ਕੁਝ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਉਹਦੇ ਲਈ ਫਿਰ ਕਿਉਂਕਿ ਰਾਜੋਵਾਨਾ ਸਾਹਿਬ ਤੇ ਉਹਨਾਂ ਦੀ ਭੈਣ ਉਹ ਵਿਚਾਰੀ ਬਿਮਾਰ ਹੋਣ ਦੇ ਬਾਵਜੂਦ ਵੀ ਦੌੜ ਭੱਜ ਕਰਦੀ ਆ ਦੇ ਸੁਪਰੀਮ ਕੋਰਟ ਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੀ ਆ ਦੁਬਾਰਾ ਰਿਵਿਊ ਲਈ ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ ਤੇ ਉਹਦੇ ਲਈ ਅਸੀਂ ਪਟੀਸ਼ਨ ਦੁਬਾਰਾ ਜਿਹੜੀ ਆ ਰਾਜਵਾਨਾ ਸਾਹਿਬ ਵੱਲੋਂ ਉਹ ਪਾਈ ਗਈ ਉੱਥੇ ਉਹ ਪਟੀਸ਼ਨ ਕੋਈ ਮਾਰਸੀ ਪਟੀਸ਼ਨ ਨਹੀਂ ਗਈ ਜਾਂ ਉਹ ਕੋਈ ਹੋਰ ਪਾਰਲਾਮੈਂਟ ਨਹੀਂ ਉਹ ਇਸ ਕਰਕੇ ਆ ਵੀ 2022 ਦਾ ਜਿਹੜਾ ਫੈਸਲਾ ਉਹਨੂੰ 3 ਸਾਲ ਹੀ ਲਗਭਗ ਹੋ ਚੱਲੇ ਆ ਉਹਦੀ ਸਰਕਾਰ ਨੂੰ ਡਾਇਰੈਕਸ਼ਨ ਸੀ ਕਿ ਤੇ ਤਤੰਤ ਕੋਈ ਸਮੇਂ ਅਨੁਕੂਲ ਫੈਸਲਾ ਲੈ ਲਿਆ ਜਾਵੇ ਪਰ ਉਹ ਲਿਆ ਨਹੀਂ ਤੇ ਹੁਣ ਉਹ ਪਟੀਸ਼ਨ ਸਾਡੀ ਜਿਹੜੀ ਉਹ ਲਿਸਟ ਹੋ ਗਈ ਆ ਤੇ ਸੁਪਰੀਮ ਕੋਰਟ ਦੇ ਵਿੱਚ ਨੋਟਸ ਵੀ ਇਹਨਾਂ ਨੂੰ ਸਰਕਾਰਾਂ ਨੂੰ ਹੋ ਗਿਆ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੇ ਵਿੱਚ ਇਹ ਵੀ ਅੱਜ ਫੈਸਲਾ ਹੋਇਆ ਕਿ ਅਸੀਂ ਬੰਦੀ ਸਿੰਘਾਂ ਲਈ ਸਮੋਚਿਆਂ ਲਈ ਆਪਣੀ ਬਚਨ ਬਾਤਾਂ ਦਹਰਾਉਣੇ ਆ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੁਰ ਜੋੜ ਸਿਰ ਜੋੜ ਜਿਹੜੇ ਆ ਤੋੜ ਯਤਨ ਜਿਹੜੇ ਆ ਉਹ ਕੀਤੇ ਜਾਣਗੇ ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਵੀ ਸਮਾਂ ਕੱਢ ਕੇ ਆਏ ਆ ਗੁਰੂ ਸਾਹਿਬ ਕਿਰਪਾ ਕਰਨ ਇਹ ਜਿਹੜਾ ਸਮਾਂ ਚੱਲ ਰਿਹਾ ਇਹ ਕਿਉਂਕਿ ਹੁਣ ਨਵੇਂ ਸਿਰਿਓਂ ਫੇ ਚੌਂਡ ਵੀ ਹੋਣੀਆਂ ਤੇ ਉਹਦੇ ਲਈ ਕੋਈ ਫੈਸਲਾ ਨਹੀਂ ਹਾਲੇ ਅਸੀਂ ਕੀਤਾ ਉਹ ਫਿਰ ਅਗਲੀ ਮੀਟਿੰਗ ਦੇ ਦੇਖਾਂਗੇ ਜਾਂ ਸਮੇਂ ਦੇ ਅਨੁਕੂਲ ਜਿਹੜਾ ਹੋਊਗਾ ਪਰ ਤੁਹਾਡਾ ਸਾਰਿਆਂ ਦਾ ਫਿਰ ਦਿਲ ਦੀਆਂ ਡਗਹਾਈਆਂ ਤੋਂ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਤੁਸੀਂ ਆਪਣਾ ਸ਼ੇਅਰ ਕੀਤਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਿੰਨਾ ਬਹੁਤ ਮੈਨੂੰ ਤੁਹਾਨੂੰ ਅਪਰਾਹੀਆ ਕਿ ਬ੍ਰੈਂਟਨ ਦੇ ਵਿੱਚ ਕੈਨੇਡਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁੱਤ ਹੈਗਾ ਹੈ ਜਿਹੜੀ ਕਿ ਹਾਦੀ ਨੇ ਉਹਨਾਂ ਨੇ ਘੋਟ ਦੇ ਉੱਤੇ ਚੜ ਕੇ ਉਸ ਦੀ ਤੋਰਪਨ ਕੀਤੀ ਐ ਤੇ ਨਾਲ ਦੀ ਨਾਲ ਉਹ ਜਿਹੜਾ ਛੋੜਾ ਸੀਗਾ ਉਹਦਾ ਮੂੰਹ ਕਾਲਾ ਪੁੱਤ ਐ ਮੈਂ ਆਪਣੇ ਆਪਣਾ ਝੰਡਾ ਜਿਹੜਾ ਐ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਚ ਬੜਾ ਐ ਮੇਰੇ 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 ਜਾਣਕਾਰੀ ਚ ਨਹੀਂ ਇਦਾਂ ਦੀ ਗੱਲ ਆਈ ਪਰ ਫਿਰ ਵੀ ਤੁਹਾਡੇ মিডিਏ ਜਿਹੜੇ ਜੇ ਆਈ ਆ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਦਾ ਮਹਾਰਾਜਾ ਸੀ ਤੇ ਜੇ ਇਦਾਂ ਦੀਆਂ ਕੋਈ ਕਰਦਾ ਐ ਉੱਥੇ ਮੈਂ ਸਮਝਦਾ ਬਹੁਤ ਮਾੜੀ ਗੱਲ ਆ ਤੇ ਸਰਕਾਰ ਨੂੰ ਤੁਰੰਤ ਜਿਹੜਾ ਐ ਐਕਸ਼ਨ ਲੈਣਾ ਚਾਹੀਦਾ ਇੱਕ ਪ੍ਰਧਾਨਜੀਤ ਕੱਲ ਬਟਾਲਾ ਸਾਹਿਬ ਜਿਹੜੇ ਸਾਧਕਾਂ ਦੇ ਰਏ ਨੇ ਕਿੰਨੀ ਉਹਨਾਂ ਨੇ ਅਮਰੀਕਾ ਦੇ ਵਿੱਚ ਕਿਹਾ ਕਿ ਸਰ ਕੋ ਸਰਕਾਰ ਲਾਉਣ ਦੇ ਲਈ ਕਿਹਾ ਗਿਆ ਕਿ ਚੈਕਿੰਗ ਕਰਨ ਦੀ ਸਰਕਾਰ ਸਾਰੋਂ ਪੰਜ ਘੰਟੇ ਮੰਗੇ ਰੋਕੇ ਜਾਂਦਾ ਦੇਖੋ ਇਹ ਜਿਹੜਾ ਦਸਤਾਰ ਆ ਇਹ ਸਿੱਖਾਂ ਦਾ ਕਕਾਰ ਆ ਦਸਤਾਰ ਲਾਉਣ ਨੂੰ ਕੋਈ ਵੀ ਬੰਦਾ ਮਜਬੂਰ ਨਹੀਂ ਕਰ ਸਕਦਾ ਸਾਡੀ ਲੜਾਈ ਵੀ ਇਸ ਗੱਲ ਦੀ ਹੈ ਜਾਨ ਕਿ ਵਿਦੇਸ਼ਾਂ ਦੇ ਵਿੱਚ ਤਾਂ ਕੋਈ ਬੰਦਾ ਇਦਾਂ ਦੀ ਗੱਲ ਕਰ ਲਵੇ ਉਹਨੂੰ ਵੀ ਅਸੀਂ ਬਹੁਤ ਸਖਤ ਲੱਭ ਜਾਂਦੇ ਵਿੱਚ ਸਖਤ ਨਿੰਦਾ ਕਰਦੇ ਆ ਕਿ ਦਸਤਾਰ ਲਾਉਣ ਦਾ ਦਸਤਾਰ ਤਾਂ ਅੱਜ ਕੱਲ ਸਕੈਨ ਸਾਰਾ ਹੋ ਜਾਂਦਾ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ ਸਾਰਾ ਕੁਝ ਹੋ ਜਾਂਦਾ ਤੇ ਬਾਅਦ ਸਾਨੂੰ ਅਫਸੋਸ ਹੁੰਦਾ ਵੀ ਕਈ ਵਾਰੀ ਸਾਡੇ ਕਕਾਰਾਂ ਦੇ ਸਬੰਧ ਦੇ ਵਿੱਚ ਇਥੋਂ ਦੀਆਂ ਸਰਕਾਰਾਂ ਵੀ ਥੱਲੇ ਸਾਡੇ ਦਖਲਅੰਦਾਜ਼ੀ ਕਰਦੀਆਂ ਫੇਰ ਉਹ ਬਾਹਰਲੇ ਜਿਹੜੇ ਆ ਸਰਕਾਰਾਂ ਜਾਂ ਜਥੇਬੰਦੀਆਂ ਉਹ ਫੇਰ ਕਹਿੰਦੀਆਂ ਤੁਹਾਡੇ ਆਪਣੇ ਮੁਲਖ 'ਚ ਆ ਕੁਝ ਹੋ ਰਿਹਾ ਸੋ ਮੈਂ ਇੱਕ ਹੋਰ ਨੰਦਾ ਵੀ ਕਰਦਾ ਜਿਹੇ ਦਸਤਾਰ ਲਾਉਣ ਲਈ ਕਿਹਾ ਗਿਆ ਕਿਉਂਕਿ ਹੁਣ ਤਾਂ ਜਾਂਦਰਤੰਤਰ ਹੀ ਇਦਾਂ ਦੇ ਆ ਗਿਆ ਕੱਲੀ-ਕੱਲੀ ਚੀਜ਼ ਐ ਸਕੈਨ ਜਿੰਦਾ ਕਹ ਲਓ ਬੇ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ ਸੋ ਇਸ ਕਰਕੇ ਉਹਨਾਂ ਦੀ ਸਰਕਾਰ ਜਿਹੜੀ ਵੀ ਉੱਥੇ ਹੈਗੀ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਸਿੱਖ ਕੱਲੇ ਦਸਤਾਰ ਇਹ ਸ਼ਾਨ ਦੀ ਨਿਸ਼ਾਨੀ ਨਹੀਂ ਸਾਡਾ ਇੱਕ ਕਾਰ ਵੀ ਆ ਇਹਦਾ ਨਖਲਵਾੜ ਨਾ ਕੀਤਾ ਜਾਵੇ। ਜਬੀ ਗਲਸਾ ਕਾਲਜ ਦੇ ਵਿੱਚ ਇੱਕ ਸਿੱਖ ਜਿਆਰ ਦੀ ਦਸਤਾਰ ਲਾਈ ਗਈ ਹੈ ਬਿੱਲੀ ਕਮੇਟੀ ਕੰਮ ਦੇਖੋ ਉਹਦੇ ਲਈ ਵੀ ਅਸੀਂ ਯਤਨ ਕਰ ਰਹੇ ਹਾਂ। ਕਿਉਂਕਿ ਦਸਤਾਰ ਮੈਂ ਪਹਿਲਾਂ ਵੀ ਕਿਹਾ ਸਾਤ ਸੂਰਤ ਦਸਤਾਰ ਸਿਰਾ ਇਹ ਸਿੱਖ ਦੀ ਪਰਵਾਸਾ ਆ। ਪਰ ਕਈ ਵਾਰੀ ਮਸਲੇ ਜਿਹੜੇ ਆ ਉਹ ਇਸ ਤਰ੍ਹਾਂ ਚੱਕ ਲੈਨੇ ਆਪਾਂ ਵੀ ਸ਼ਾਇਦ ਮੈਂ ਹੀ ਹੀਰੋ ਹਾਂ ਤਾਂ ਬਾਕੀ ਸ਼ਾਇਦ ਗੋਲੇਈਆ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਹਿੱਤਾਂ ਲਈ ਤੇ ਸਿੱਖਾਂ ਦੇ ਕਿਤੇ ਵੀ ਜਿਆਦਤੀ ਹੁੰਦੀ ਉਹਦੇ ਲਈ ਹਮੇਸ਼ਾ ਖੜੀ ਆ ਤੇ ਹਮੇਸ਼ਾ ਖੜੀ ਰਹੂਗਾ ਪ੍ਰਧਾਨ ਜੀ ਭਗਵੰਤ ਜੀ ਮਾਨ ਸਰਕਾਰ ਨੇ ਇਸਤਾਨੀਆਂ ਦੇ ਲਈ ਕੋਈ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਦਿੱਤਾ ਨਾ ਕੋਈ ਆਪਸ ਰਗਤ ਕੀਤਾ ਨਾ ਸੋਚ ਕਮੇਟੀ ਨੂੰ ਦਿੱਤਾ ਨਹੀਂ ਅੱਜਿੰਤਾ ਬਤਾ ਬਾਕੀ ਦਿੱਤਾ ਗਿਆ ਵਧੀਆ ਗੱਲਾਂ ਪਰ ਸਿੱਖ ਸੰਗਤਾਂ ਦੇ ਇਹ ਮੰਨ ਕਰ ਰਹੀਆਂ ਤੁਹਾਨੂੰ ਜ਼ਮਾਨ ਨੂੰ ਸੀ ਬਦਲਾਣਾ ਚਾਹੀਦਾ ਦੇਖੋ ਬੇਨਤੀ ਇਹ ਆ ਗੁਰੂ ਸਹਿਬਾਨ ਸਾਰੇ ਮਨੁੱਖਤਾ ਦੇ ਸਾਂਝੇ ਦੇ ਸਿੱਖ ਪੰਥ ਦੇ ਬਾਨੀ ਆ ਖਾਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਸੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ 450 ਸਾਲਾ ਸੀ ਤੇ ਮੈਨੂੰ ਲੱਗਦਾ ਸੀ ਵੀ ਸਾਰਿਆਂ ਨੂੰ ਸਾਰੇ ਕਾਰ ਛੱਡ ਕੇ ਸਰਕਾਰ ਨੂੰ ਇਹਦੇ ਵਿੱਚ ਇੱਕ ਮੀਟਿੰਗ ਸਾਧ ਕੇ ਆਪਣੇ ਤੌਰ ਤੇ ਕਰ ਲੈਂਦੇ ਜਦੋਂ ਛੋਮਣੀ ਕਮੇਟੀ ਨਾਲ ਜੇ ਕੋ ਰੰਜਿਸ਼ ਆ ਉਹਨਾਂ ਦੀ ਅਸੀਂ ਤਾਂ ਰੱਖਦੇ ਨੇ ਅਸੀਂ ਤਾਂ ਦੇਖੋ ਲੰਗਰ ਵੀ ਚਲਾਉਨੇ ਸੰਗਤ ਤੇ ਪੰਗਤ ਚੱਲਦੀ ਕੋਈ ਆ ਜਾ ਉੱਥੇ ਦੇਖਿਆ ਥੋੜਾ ਜਾਂਦਾ ਵੀ ਕੌਣ ਆਇਆ ਪਰ ਸਰਕਾਰ ਦਾ ਮੁੰਡਲਾ ਫਰਜ ਬਣਦਾ ਸੀ ਜਿਹੜਾ ਸਰਕਾਰ ਉਹ ਫਰਜ ਨਿਭਾਉਣ ਦੇ ਵਿੱਚ ਬਿਲਕੁਲ ਫੇਲ ਹੋਈ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਤਾਂ ਇੱਕ ਡਿਵੈਲਪਮੈਂਟ ਬਖਰਾਈ ਸੂਸੀ ਇੱਥੇ ਦਾ ਲਾ ਐਂਡ ਆਰਡਰ ਲਈ ਸਾਡੇ ਇਹ ਤਾਂ ਗੁਰੂ ਸਾਹਿਬ ਆ ਮੈਂ ਤਾਂ ਸਮਝਦਾ ਸਾਖ ਸਾਖ ਵਰਤੇ ਆ ਕਿ ਐਡੇ ਵੱਡੇ ਇਕੱਠ ਤੇ ਸਾਰਿਆਂ ਨੇ ਕਿਸੇ ਪੱਖ ਤੋਂ ਵੀ ਗੁਰੂ ਸਾਹਿਬ ਨੇ ਕੋਈ ਕਮਜ਼ੋਰੀ ਨਹੀਂ ਆਉਣ ਦਿੱਤੀ ਕੋਈ ਕਿਸੇ ਦਾ ਬਾਲ ਨਹੀਂ ਬੰਗਾ ਹੋਇਆ ਤੇ ਇਟਸੈਲਫੇ ਜੇ ਲੋਕ ਕਹਿ ਰਹੇ ਤੇ ਮੈਂ ਕਹਿੰਦਾ ਲੋਕ ਵੀ ਠੀਕ ਹੀ ਕਹਿ ਰਹੇ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ ਜੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਗੁਰੂ ਸਾਹਿਬਾਨ ਤਾਂ ਸਾਰਿਆਂ ਦੇ ਹੀ ਆ ਠੀਕ ਆ ਸਾਡੇ ਸਿੱਖਾਂ ਦੇ ਸਾਡੀ ਗੁਰੂ ਸਾਹਿਬ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਆ ਪਰ ਜੇਲੇ ਉੱਥੇ ਆਪਾਂ ਜਾਂਦੇ ਗੁਰੂ ਘਰ ਦੇ ਵਿੱਚ ਤੇ ਉੱਥੇ ਪੁੱਛਿਆ ਥੋੜਾ ਜਾਂਦਾ ਵੀ ਤੂੰ ਕਿਹੜੇ ਧਰਮ ਵਾਲਿਆਂ ਜਾਂ ਕਿਹੜੀ ਪਾਰਟੀ ਨਾਲ ਆ ਸਾਰਿਆਂ ਨਾਲ ਹੀ ਇੱਕੋ ਜਿਹਾ ਕਿਦਾਂ ਜਾਂਦਾ ਤੇ ਮੈਂ ਸਮਝਦਾ ਇਹ ਬਹੁਤ ਇੱਕ ਮਾੜੀ ਮੇਰੇ ਖਾਲ ਇਤਿਹਾਸ ਚ ਕਦੇ ਪਹਿਲੀ ਵਾਰੀ ਹੋਈ ਹੋਣੀ ਆ ਫਿਰ ਜਦੋਂ ਵੀ ਸ਼ਤਾਬ ਦੀ ਆਈ ਆ ਇਥੇ ਚੀਫ ਮਿਨਿਸਟਰ ਕਾਂਗਰਸ ਦੇ ਵੀ ਰਹੇ ਆ ਇਥੇ ਚੀਫ ਮਿਨਿਸਟਰ ਅਕਾਲੀ ਦਲ ਦੇ ਵੀ ਰਹੇ ਸੇੜ ਤੋੜ ਯਤਨ ਕਰਦੇ ਰਹੇ ਹਰੇਕ ਸ਼ਤਾਬ ਦੀ ਲਈ ਪਰ ਐਤ ਕੀਦਾ ਜਦਾਂ ਇਹਨਾਂ ਨੇ ਪਾਸਾ ਹੀ ਵਟ ਲਿਆ ਬਿ ਸ਼ੋਮਣੀ ਕਮੇਟੀ ਦੇ ਨਾਲ ਸ਼ਾਇਦ ਕੋਈ ਬੈਰ ਹੀ ਕਮਾਉਣ ਵਾਲੀ ਗੱਲ ਹੋਈ ਆ ਇਹਨਾਂ ਦੀ ਪਰ ਇਹ ਸ਼ੋਮਣੀ ਕਮੇਟੀ ਨਾਲ ਨਹੀਂ ਅਸੀਂ ਪ੍ਰਬੰਧ ਕਰਤਾ ਸੀਗੇ ਸ਼ਤਾਬ ਦੀਆਂ ਗੁਰੂ ਸਾਹਿਬਾਨਾਂ ਦੀਆਂ ਸੀ ਉਹਦੇ ਚ ਯੋਗਦਾਨ ਪਾਉਣਾ ਚਾਹੀਦਾ ਸੀ ਕਦਰ ਦੇ ਫਿਲਮਾਂ ਨੇ ਆਪਾਂ ਵਿਰੋਧਤਾ ਕਰਦੇ ਰਹਿੰਨੇ ਆ ਪੰਜਾਬ ਦੇ ਵਿੱਚ ਫਿਲਮਾਂ ਰੁਕ ਜਾਂਦੀਆਂ ਨੇ ਪਰ ਬਾਹਰ ਲੱਗ ਜਾਂਦੀਆਂ ਨੇ ਐਮ ਐਸ ਜੀ ਫਿਲਮ ਵੀ ਸੀ ਆਪਾਂ ਪੂਰਾ ਉਹਦਾ ਵਿਰੋਧ ਕੀਤਾ ਪੰਜਾਬ ਚਲੇ ਲੱਗੀ ਪਰ ਬਾਹਰ ਚੱਲ ਗਈ ਜੇ ਐਮਰਜੈਂਸੀ ਪਹਿਲਾਂ ਪੰਜਾਬ ਚ ਨਾਲ ਲਾ ਕੇ ਬਾਹਰ ਚਾ ਰਿਲੀਜ਼ ਹੋ ਜਾਂਦੀ ਆ ਉਹਦਾ ਕੀ ਕਰਾਂਗੇ ਚਲੋ ਬਾਹਰਲੇ ਸਿੱਖ ਵੀ ਇਸ ਗੱਲ ਤੋਂ ਵੇਰਿਆ ਅਸੀਂ ਇਨ ਇੱਥੇ ਵੇਰ ਜਿਹੜੇ ਦਿੱਲੀ ਚ ਆ ਕੇ ਤੇ ਹੋਰ ਸਟੇਟਾਂ ਦੇ ਵਿੱਚ ਵੀ ਬੈਠੇ ਆ ਉਹ ਵੀ ਸਾਰੇ ਇਸ ਗੱਲ ਤੋਂ ਵੇਰਿਆ ਤੇ ਅਸੀਂ ਉਹਨਾਂ ਨੂੰ ਵੀ ਪ੍ਰੇਰਣਾ ਕਰਾਂਗੇ ਭਈ ਦਿੱਕਤ ਕੀ ਆ ਦਿਕਤ ਇਹ ਆਉਂਦੀ ਆ ਕਿ ਜਿਸਲੇ ਕੋਈ ਸਿੱਖ ਇਸ਼ੂ ਆਉਂਦਾ ਉਹਨੂੰ ਬੱਕਰਾ ਟਰੀਟ ਕੀਤਾ ਜਾਂਦਾ ਉਹ ਜ਼ਖਮ ਦੇਣ ਵਾਲੇ ਵੀ ਜਿਹੜੇ ਭਾਵੇਂ ਕੋਈ ਸੀਨ ਹੋਣ ਉਹ ਜ਼ਰੂਰ ਅੰਕਿਤ ਕਰਨਗੇ ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸਮੁੱਚੇ ਤੌਰ ਤੇ ਸਾਰੀਆਂ ਧਾਰਮਿਕ ਜਨੀਆਂ ਵੀ ਫਿਲਮ ਉਹ ਜੇ ਕਿਸੇ ਵੀ ਧਰਮ ਨਾਲ ਸੰਬੰਧਿਤ ਆ ਤੇ ਉਹਨਾਂ ਦਾ ਇੱਕ ਪੈਨਲ ਬਣਾ ਲਓ ਸਿੱਖ ਧਰਮ ਵਾਲਿਆ ਸਿੱਖਾਂ ਦਾ ਪੈਨਲ ਲੈ ਲਓ Hindu ਧਰਮ ਦਾ Hindu ਪੈਨਲ ਲੈ ਲਓ ਕੋਈ ਮੁਸਲਮਾਨਾਂ ਦਾ ਉਹਨਾਂ ਲੈ ਲਓ ਕਿਸੇ ਹੋਰ ਧਰਮ ਦਾ ਉਹਨਾਂ ਲੈ ਲਓ ਖਲਵਾੜ ਦਾ ਨਾ ਕਰੋ ਜੇ ਜੇ ਆਪਾਂ ਖਲਵਾੜ ਕਰਦੇ ਆਂ ਡੰਮੀ ਜਿਹਾ ਕਰੈਕਟਰ ਤਖਾਲ ਕੇ ਸਿੱਖ ਦੀ ਤਾਰ ਕਿਸੇ ਤਰ੍ਹਾਂ ਦੀ ਜਾਂ ਹੋਰ ਤੇ ਉਹ ਫਿਰ ਇੱਕ ਖਲਵਾੜ ਕਰਨ ਵਾਲੀ ਗੱਲ ਹੀ ਆ ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਆ ਭਈ ਇਹ ਇਹ ਤੇ ਤੁਰੰਤ ਲਗਾਮ ਲਾਉਣ ਇਹ ਜਿਹੜੀ ਫਿਲਮਾਂ ਚੱਲਣਾ ਦਿੱਤੀ ਜਾਵੇ ਤੁਸੀਂ ਲੋਕਾਂ ਨੂੰ ਵੀ ਅਪੀਲ ਕਰ ਸਕਦੇ ਇਹ ਫਿਲਮ ਨਾ ਵੇਖਣ ਤਾਂ ਕਿ ਜੇਕਰ ਲੋਕੀ ਫਿਲਮ ਵੇਖਣ ਆਸਤੇ ਨਾ ਜਾਣਗੇ ਤਾਂ ਖੋਦੀ ਉਹ ਬਲੌਂਗ ਹੋ ਜੇਗੀ ਨਾ ਉਹਦੇ ਪੈਸੇ ਵੀ ਕਮਣਗੇ ਤੇ ਆਉਣ ਵਾਲੇ ਸਮੇਂ 'ਚ ਨਾ ਹੀ ਕੋਈ ਫਿਲਮ ਬਣਾਉਣ ਦਾ ਅਸੀਂ ਯਤਨ ਕਰੇਗਾ ਕਿਉਂਕਿ ਟੋੜ ਦੇ ਟੋੜੀ ਜਿਹੜੀ ਆਵਾਜ਼ ਹੈ ਉਹ ਵਿਦੇਸ਼ਾਂ ਤੱਕ ਪਹੁੰਚ ਰਹੀ ਹੈ ਤੁਹਾਨੂੰ ਸਾਰੇ ਲੋਕ ਦੇਖ ਰਹੇ ਨੇ ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਸਿੱਖ ਕੌਮ ਨੂੰ ਅਪੀਲ ਕਰਨਾ ਚਾਹੁੰਦੇ ਹੋ ਅਸੀਂ ਤਾਂ ਦੇਖੋ ਤੁਸੀਂ ਤਾਂ ਦੇਖਣ ਦੀ ਗੱਲ ਕਰਦੇ ਅਸੀਂ ਤਾਂ ਕਹਿੰਦੇ ਦੇਖਣ ਤੱਕ ਦੀ ਨੌਬਤੇ ਨਾ ਆਵੇ ਇਹਦੇ ਤੁਰੰਤ ਜਿਹੜਾ ਬੈਨ ਲਾਉਣਾ ਚਾਹੀਦਾ ਹੈ ਵਦੇਸ਼ਾਂ ਦੀ ਗੱਲ ਕਰ ਰਹੇ ਨੇ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਜਿਹੜੇ ਆ ਉਹ ਵੀ ਆਪਣਾ ਇਸ ਗੱਲ ਤੋਂ ਵਿਰੋਧ ਸਾਰੇ ਕਿਉਂਕਿ ਦੇਖੋ ਇੱਕ ਗੱਲ ਤਾਂ ਹੈਗੀ ਆ ਕੋਈ ਬੰਦਾ ਕੁਝ ਕਰੀ ਜਾਵੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਇੱਕ ਸਿੱਖ ਇਮਜ ਆ ਸਿੱਖ ਹੀਰੋ ਆ ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਕੋਈ ਵੀ ਬੰਦਾ ਕਿਸੇ ਕਿਸਮ ਦਾ ਵੀ ਖਲਵਾਰ ਕਰਦਾ ਤੇ ਸਿੱਖ ਦੇਸ਼ 'ਚ ਬੈਠਾ ਵਿਦੇਸ਼ 'ਚ ਬੈਠਾ ਆ ਉਹ ਪਾਟਕਦਾ ਤਾਂ ਹੈਗਾ ਹੀ ਤਾਂ ਮੈਂ ਤਾਂ ਕਿਹਾ ਦੇਖਣ ਤੱਕ ਨਾ ਉਤਾਪਈ ਨਾ ਸਰਕਾਰ ਆਪੇ ਪਿੱਛੇ ਨੂੰ ਹਟ ਜਾਏ ਬਹੁਤ ਬਹੁਤ ਧੰਨਵਾਦ ਕੋਈ ਨਹੀਂ ਹਾਲੇ ਹਾਲੇ ਹੈਗਾ ਟਾਈਮ ਦੇਖੋ ਹੋਰ ਮੀਟਿੰਗ ਹੋਏਗੀ ਪ੍ਰਧਾਨ ਜੀ ਹਲੇ ਮੀਟਿੰਗ ਇਹ